ਤੁਸੀਂ ਟਰੈਕਟਰ ਜੋਨਡੀਅਰ ਲੈ ਸਕਦੇ ਹੋ, ਪਰ ਉਹਦੇ ਮਗਰ ਜਿਹੜੀ ਟਰਾਲੀ ਹੈ ਉਸ ਨੂੰ ਜੋਨਡੀਅਰ ਰੰਗ ਨਹੀਂ ਕਰਾ ਸਕਦੇ। ਇਹ ਕੰਪਨੀ ਵੱਲੋਂ ਸਖਤ ਹਦਾਇਤਾਂ ਦੇਤੀਆਂ। ਹਰ ਇੱਕ ਪੇਂਟਰ ਨੂੰ, ਹਰ ਇੱਕ ਮਿਸਤਰੀ ਨੂੰ ਇਹ ਲੈਟਰ ਪਹੁੰਚ ਵੀ ਰਿਹਾ। ਤੇ ਜਿਨ੍ਹਾਂ ਇਹ ਵੀਡੀਓ ਹਰ ਇੱਕ ਕਿਸਾਨ ਵੀਰ ਲਈ, ਹਰ ਇੱਕ ਟਰਾਲੀਆਂ ਬਣਾਉਣ ਵਾਲੇ ਮਿਸਤਰੀ ਲਈ ਤੇ ਹਰ ਇੱਕ ਪੇਂਟਰ ਲਈ ਹੈ। ਇਸ ਵੀਡੀਓ ਨੂੰ ਜਿੰਨਾ ਵੱਧ ਤੋਂ ਵੱਧ ਹੋ ਸਕੇ ਸ਼ੇਅਰ ਕਰਿਓ ਤੇ ਹਰ ਕਿਸਾਨ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ। ਕਿਉਂ ਤਾਂ ਮੈਂ ਕੰਪਨੀ ਨੂੰ ਬੇਨਤੀ ਕਰਦਾ ਕਿ ਉਹ ਟਰਾਲੀ ਦਾ ਸਿਰਫ ਰੰਗ ਹੀ ਜ਼ਿਮੀਂਦਾਰ ਮੈਚ ਕਰਕੇ ਕਰਾਉਂਦਾ, ਤੇ ਉਹ ਟਰਾਲੀ ਬਣਾਉਣ ਵਾਲੇ ਮਿਸਤਰੀ ਦਾ ਨਾਮ ਲਿਖਿਆ ਹੁੰਦਾ ਉੱਤੇ ਕਿ ਇਹ ਕਿੰਨਾ ਦੁਆਰਾ ਬਣਾਈ ਗਈ ਹੈ। ਉਹਦੇ ਤੇ ਇੰਜ ਨਹੀਂ ਲਿਖਿਆ ਕਿ ਇਹ ਟਰਾਲੀ ਜੋਨਡੀਅਰ ਨੇ ਬਣਾ ਕੇ ਦਿੱਤੀ ਹੈ। ਤੇ ਹੁਣ ਮੰਨ ਲਓ ਇਹ ਗੱਲ ਮੈਂ ਕਿਸਾਨ ਵੀਰਾਂ ਦੇ ਸਾਹਮਣੇ ਵੀ ਰੱਖੀ ਸੀ। ਕਿਸਾਨ ਵੀਰਾਂ ਦਾ ਵੀ ਕਹਿਣਾ ਇਹ ਹੈ ਕਿ ਜੇਕਰ ਕੋਈ ਆਪਣੇ ਮੰਨ ਲਓ ਤਰਵੰਜਾ ਦਸ ਟਰੈਕਟਰ ਹੈਗਾ ਜੋਨਡੀਅਰ, ਤੇਰਾਂ ਲੱਖ ਤੋਂ ਪਲੱਸ, ਤੇਰਾਂ ਲੱਖ ਦਾ ਟਰੈਕਟਰ ਹੈ, ਚਾਰ ਲੱਖ ਦਾ ਕੋਈ ਟਰਾਲਾ ਬਣਾਉਂਦਾ, ਘੱਟੋ ਘੱਟ ਚਾਰ ਪੰਜ ਲੱਖ ਰੁਪਈਆ ਜ਼ਿਮੀਂਦਾਰ ਸ਼ੌਂਕ ਨਾਲ ਲਾ ਦਿੰਦਾ ਟਰਾਲੇ ਤੇ। ਜਦੋਂ ਪੰਦਰਾਂ ਸਤਾਰਾਂ ਲੱਖ ਰੁਪਈਆ ਲਾ ਕੇ ਕਿਸਾਨ ਵੀਰਾਂ ਦਾ ਇਹ ਕਹਿਣਾ ਹੈ ਕਿ ਅਸੀਂ ਰੰਗ ਕਿਸੇ ਤੋਂ ਪੁੱਛ ਕੇ ਕਰਾਵਾਂਗੇ, ਤੁਸੀਂ ਗੌਰ ਨਹੀਂ ਕਰ ਰਹੇ ਤਾਂ ਤੁਹਾਨੂੰ ਇਹ ਜਵਾਬ ਕੋਰਟ ਦੇ ਵਿੱਚ ਦੇਣਾ ਪੈ ਸਕਦਾ। ਤੇ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ Dev Painter gobindgarh ਤੋਂ। ਅੱਜ ਦਾ ਵਿਸ਼ਾ ਇੱਕ ਬਹੁਤ ਹੀ ਖਾਸ ਵਿਸ਼ਾ ਹੈ। ਇਹ ਵੀਡੀਓ ਹਰ ਇੱਕ ਕਿਸਾਨ ਵੀਰ ਲਈ, ਹਰ ਇੱਕ ਟਰਾਲੀਆਂ ਬਣਾਉਣ ਵਾਲੇ ਮਿਸਤਰੀ ਲਈ ਤੇ ਹਰ ਇੱਕ ਪੇਂਟਰ ਲਈ ਹੈ। ਇਸ ਵੀਡੀਓ ਨੂੰ ਜਿੰਨਾ ਵੱਧ ਤੋਂ ਵੱਧ ਹੋ ਸਕੇ ਸ਼ੇਅਰ ਕਰਿਓ ਤੇ ਹਰ ਕਿਸਾਨ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ, ਕਿਉਂਕਿ ਇਹ ਇੱਕ ਵਿਸ਼ਾ ਨਹੀਂ ਬਲਕਿ ਇੱਕ ਮਸਲਾ ਵੀ ਬਣ ਚੁੱਕਿਆ ਹੈ। ਹੁਣ ਗੱਲ ਇਹ ਹੈ ਕਿ ਮੈਨੂੰ ਮੇਲ ਆਈ ਸੀ ਦੋ ਹਜ਼ਾਰ ਚੌਵੀ ਦੇ ਵਿੱਚ ਬਾਰ੍ਹਵੇਂ ਮਹੀਨੇ 'ਚ, ਜੋ ਕਿ ਮੈਂ ਧਿਆਨ ਨਹੀਂ ਦੇ ਸਕਿਆ। ਇਹ ਮੇਲ ਆਈ ਸੀ ਜੋਨਡੀਅਰ ਕੰਪਨੀ ਵੱਲੋਂ, ਤੇ ਜਿੱਥੇ ਕਿ ਟਰਾਲੀ ਮੈਂ ਪੇਂਟ ਕਰੀ ਸੀ ਜੋਨਡੀਅਰ ਟਰੈਕਟਰ ਦੇ ਨਾਲ ਦੀ। ਕਿਸੇ ਕਿਸਾਨ ਵੀਰ ਨੇ ਕਿਹਾ ਸੀ ਕਿ ਆਪਣੇ ਕੋਲ ਜੋਨਡੀਅਰ ਟਰੈਕਟਰ ਆ ਤੇ ਰੰਗ ਮਿਲਦਾ ਜੁਲਦਾ ਹੋਣਾ ਚਾਹੀਦਾ, ਤੇ ਆਪਾਂ ਉਹ ਰੰਗ ਕਰਤਾ ਸੀ। ਤੇ ਉਹ ਪੋਸਟਾਂ ਪਈਆਂ ਸੀ ਫੇਸਬੁੱਕ ਤੇ, ਯੂਟਿਊਬ ਤੇ, ਉਹਨਾਂ ਨੇ ਕਹਿ ਕੇ ਰੀਲਾਂ ਪਵਾਈਆਂ ਸੀ। ਤੇ ਮੈਨੂੰ ਮੇਲ ਆਈ ਕਿ ਤੁਸੀਂ ਇਹ ਪੇਂਟ ਆ ਜਿਹੜਾ ਰੰਗ ਨਹੀਂ ਕਰ ਸਕਦੇ, ਜਿਹੜਾ ਇਹ ਮੈਚਿੰਗ ਆ ਰੰਗ ਦੀ, ਇਹ ਪੇਟੈਂਟ ਆ ਜੋਨਡੀਅਰ ਵੱਲੋਂ ਤੇ ਇਹ ਰੰਗ ਆ ਜਿਹੜਾ ਤੁਸੀਂ ਨਹੀਂ ਕਰ ਸਕਦੇ। ਤੇ ਉਹਦੇ ਤੇ ਇਹਨਾਂ ਨੇ ਇਤਰਾਜ਼ ਜਤਾਇਆ ਸੀ ਤੇ ਇਹਨਾਂ ਨੇ ਮੈਨੂੰ ਮੇਲ ਭੇਜੀ ਹੈ। ਤੇ ਤੁਸੀਂ ਦੇਖੋ, ਉਸ ਤੋਂ ਬਾਅਦ ਮੈਂ ਮੇਲ ਦਾ ਧਿਆਨ ਨਹੀਂ ਕੀਤਾ ਕਿਉਂਕਿ ਮੈਨੂੰ ਫੋਨ ਮੈਂ ਘੱਟ ਦੇਖਦਾ, ਮੈਂ ਜ਼ਿਆਦਾਤਰ ਧਿਆਨ ਨਹੀਂ ਦਿੰਦਾ। ਫਿਰ ਬਾਰ੍ਹਵੇਂ ਮਹੀਨੇ ਦੀ ਤਾਂ ਇਹਨਾਂ ਨੇ ਮੇਲ ਕਰੀ ਸੀ ਤੇ ਉਸ ਤੋਂ ਬਾਅਦ ਮੇਲ ਦੁਆਰਾ ਮੇਰੇ ਕੋਲ ਜਵਾਬ ਨਹੀਂ ਦਿੱਤਾ ਗਿਆ ਜਾਂ ਮੈਂ ਧਿਆਨ ਨਹੀਂ ਕੀਤਾ। ਤੇ ਫਿਰ ਇਹਨਾਂ ਨੇ ਡਾਕ ਦੁਆਰਾ ਪੋਸਟ ਆਈ ਇਹਨਾਂ ਦੀ ਆਪਣੇ ਉਨੱਤੀ ਮਈ ਦੇ ਕਰੀਬ ਆ ਦੋ ਹਜ਼ਾਰ ਪੱਚੀ ਦੇ ਵਿੱਚ, ਸ਼ਾਇਦ ਇੱਥੋਂ ਤੱਕ ਹੋਊਗੀ, ਮੰਨ ਲਓ ਥੋੜੇ ਦਿਨ ਹੋ ਗਏ, ਅੱਗੇ ਪਿੱਛੇ ਵੀ ਹੋ ਸਕਦਾ ਕੋਈ। ਤੇ ਮੈਂ ਫਿਰ ਇਹ ਵਕੀਲ ਨੂੰ ਦਿਖਾਇਆ, ਮੈਂ ਕਿਹਾ ਯਾਰ ਇਹ ਕੀ ਚੱਕਰ ਹੈ? ਉਹ ਕਹਿੰਦੇ ਵੀ ਉਹਨਾਂ ਨੇ ਇਤਰਾਜ਼ ਕਰਿਆ ਵੀ ਇਹ ਸ਼ੇਡ ਪੇਟੈਂਟ ਆ, ਤੁਸੀਂ ਨਹੀਂ ਕਰ ਸਕਦੇ।
ਤੇ ਕਹਿੰਦੇ ਵੀ ਇਸ ਤੁਸੀਂ ਲੋਗੋ ਨਹੀਂ ਲਾ ਸਕਦੇ, ਸਟicker ਨਹੀਂ ਲਾ ਸਕਦੇ। ਤੇ ਇਸ ਵਿਸ਼ੇ ਤੇ ਫਿਰ ਮੈਂ ਉਹਨਾਂ ਨੂੰ ਦੱਸਿਆ ਕਿ ਵੀ ਇਹਦੇ ਵਿੱਚ ਤਾਂ ਸਾਡਾ ਕੋਈ ਰੋਲ ਹੀ ਨਹੀਂ, ਅਸੀਂ ਪੇਂਟ ਦਾ ਕੰਮ ਕਰਦੇ ਹਾਂ ਤੇ ਜ਼ਿਮੀਂਦਾਰ ਕਿਸਾਨ ਆ ਜਿਹੜਾ ਉਹ ਆਪਦੇ ਕੋਲੋਂ ਪੇਂਟ ਲਿਆ ਕੇ ਦਿੰਦਾ, ਕੰਪਨੀਆਂ ਪੇਂਟ ਬਣਾਉਂਦੀ ਹੈ। ਹੁਣ ਐਸ ਡੀ ਕੰਪਨੀ ਆ, ਕੋਈ ਹੋਰ ਕੰਪਨੀਆਂ ਵੱਡੀਆਂ ਵੱਡੀਆਂ, ਚਲੋ ਨਾਂ ਤਾਂ ਕੀ ਲੈਣਾ, ਉਹ ਇਹ ਪੇਂਟ ਬਣਾਉਂਦੀ ਹੈ, ਬਕਾਇਦਾ ਉੱਤੇ ਲਿਖਿਆ ਹੁੰਦਾ John Deere green, John Deere yellow, ਸਾਰਾ ਕੰਪਨੀ ਬਣਾਉਂਦੀ ਹੈ ਤੇ ਉਹ ਰੰਗ ਲਿਆ ਕੇ ਦਿੰਦੇ ਆ। ਤੇ ਸਟicker ਆ ਜਿਹੜੇ, ਉਹ ਕੋਈ ਜਿਹੜਾ ਮੰਨ ਲਓ ਸਟicker ਬਣਾਉਣ ਵਾਲਾ ਉਹ ਸਟicker ਬਣਾਉਂਦਾ ਤੇ ਉਹ ਜ਼ਿਮੀਂਦਾਰ ਲਿਆ ਕੇ ਦੇ ਦਿੰਦਾ, ਇੱਥੇ ਦੁਕਾਨ ਤੇ ਲਾ ਜਾਂਦੇ ਆ ਜਾਂ ਹਬੋਰੋਂ ਕਿਤੇ ਹੋਰ ਸ਼ਹਿਰ ਚੋਂ ਲੱਗ ਕੇ ਵੀ ਆ ਜਾਂਦੇ ਆ। ਤੇ ਇਹਨਾਂ ਨੇ ਸਾਰਾ ਕੁਝ ਇਕੱਠਾ ਕਰਕੇ ਇੱਕੋ ਹੀ ਥਾਂ ਤੇ ਕਿਸੇ ਹੋਰ ਦਾ ਕੰਮ ਕਰਿਆ, ਉਹ ਵੀ ਨਾਲ ਹੀ। ਤੇ ਆਹ ਤੁਸੀਂ ਦੇਖ ਸਕਦੇ ਹੋ, ਇਹ ਇਹਨਾਂ ਨੇ ਛੇ ਪੇਜਾਂ ਦਾ ਨੋਟਿਸ ਹੈਗਾ, ਇਹ ਛੇ ਪੇਜ ਆ ਇਹਦੇ 'ਚ। ਇਹਦੇ 'ਚ ਇਹਨਾਂ ਨੇ ਲਿਖਿਆ, ਪਹਿਲੀ ਗੱਲ ਤਾਂ ਇਹ ਲਿਖੀ ਹੈ ਕਿ ਵੀ ਤੁਸੀਂ ਇਹ ਪੇਂਟ ਨਹੀਂ ਕਰ ਸਕਦੇ ਤੇ ਇਹ ਸਾਡੀ ਮੈਚਿੰਗ ਆ। ਤੇ ਜਿਹੜੇ ਮੰਨ ਲਓ ਪੂਰੀ ਮੈਚਿੰਗ ਵੀ ਨਹੀਂ ਸੀ, ਕਲਰ ਫਿੱਕਾ ਵੀ ਸੀ, ਇਹਨਾਂ ਨੇ ਉਹਦੇ ਤੇ ਵੀ ਇਤਰਾਜ਼ ਜਤਾਤਾ ਕਿ ਇਹ ਵੀ ਨਹੀਂ, ਤੇ ਕਹਿੰਦੇ ਪੋਸਟਾਂ ਵੀ ਤੁਸੀਂ ਡਿਲੀਟ ਕਰੋ ਤੇ ਜੇਕਰ ਤੁਸੀਂ ਧਿਆਨ ਨਹੀਂ ਦਿੰਦੇ ਤਾਂ ਤੁਹਾਨੂੰ ਕੋਰਟ ਦੇ ਵਿੱਚ ਵੀ ਆਪ ਦੀ ਗੱਲ ਰੱਖਣ ਲਈ ਆਉਣਾ ਪੈ ਸਕਦਾ ਹੈ, ਯਾਨੀ ਕਿ ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤੇ ਉਹਨਾਂ ਨੇ ਸਖਤ ਇਹ ਹਦਾਇਤਾਂ ਯਾਨੀ ਕਿ ਦੇਤੀਆਂ। ਕੋਈ ਵੀ ਪੇਂਟਰ ਆ, ਹਰ ਇੱਕ ਕੋਲ ਇਹ ਮੇਲ ਵੀ ਆਈ ਹੋਣੀ ਤੇ ਤੁਹਾਨੂੰ ਡਾਕ ਦੁਆਰਾ ਵੀ ਇਹ ਪਹੁੰਚਿਆ ਹੋਣਾ, ਤੇ ਵੇਖ ਕੇ ਖੁਸ਼ ਨਾ ਹੋਇਓ ਕਿ ਤੁਸੀਂ ਰੰਗ ਵਧੀਆ ਕੀਤਾ ਉਹਦੇ ਕਰਕੇ ਆ। ਆਹ ਤੁਸੀਂ ਦੇਖ ਸਕਦੇ ਹੋ, ਇਹਦੇ ਤੇ ਕੁਝ ਵੀ ਨਹੀਂ ਲਿਖਿਆ, ਜੌਨ ਡੀਅਰ ਦਾ ਮਾਰਕਾ ਇੱਕ ਥਾਂ ਲੱਗਿਆ, ਉਹ ਵੀ ਕਿਸੇ ਕੋਲੋਂ ਸਟicker ਲਵਾਇਆ। ਇਹ ਕਹਿ ਰਹੇ ਆ ਕਿ ਲੋਕਾਂ ਨੂੰ ਐ ਹੋ ਜਾਣਾ ਕਿ ਇਹ ਟਰਾਲੀ ਹੈ ਜਿਹੜੀ ਜੌਨ ਡੀਅਰ ਕੰਪਨੀ ਦੀ ਹੈ। ਤਾਂ ਮੈਂ ਕੰਪਨੀ ਨੂੰ ਬੇਨਤੀ ਕਰਦਾ ਕਿ ਉਹ ਟਰਾਲੀ ਦਾ ਸਿਰਫ ਰੰਗ ਹੀ ਜ਼ਿਮੀਂਦਾਰ ਮੈਚ ਕਰਕੇ ਕਰਾਉਂਦਾ, ਉਹ ਟਰਾਲੀ ਬਣਾਉਣ ਵਾਲੇ ਮਿਸਤਰੀ ਦਾ ਨਾਮ ਲਿਖਿਆ ਹੁੰਦਾ ਉੱਤੇ ਕਿ ਇਹ ਕਿੰਨਾ ਦੁਆਰਾ ਬਣਾਈ ਗਈ ਹੈ, ਉਹਦੇ ਤੇ ਇੰਜ ਨਹੀਂ ਲਿਖਿਆ ਕਿ ਇਹ ਟਰਾਲੀ ਜੌਨ ਡੀਅਰ ਨੇ ਬਣਾ ਕੇ ਦਿੱਤੀ ਹੈ। ਤੇ ਹੁਣ ਮੰਨ ਲਓ ਇਹ ਗੱਲ ਮੈਂ ਕਿਸਾਨ ਵੀਰਾਂ ਦੇ ਸਾਹਮਣੇ ਵੀ ਰੱਖੀ ਸੀ, ਕਿਸਾਨ ਵੀਰਾਂ ਦਾ ਵੀ ਕਹਿਣਾ ਇਹ ਹੈ ਕਿ ਜੇਕਰ ਕੋਈ ਆਪਣੇ ਮੰਨ ਲਓ ਤਰਵੰਜਾ ਦਸ ਟਰੈਕਟਰ ਹੈਗਾ ਜੌਨ ਡੀਅਰ ਤੇਰਾਂ ਲੱਖ ਤੋਂ ਪਲੱਸ, ਤੇਰਾਂ ਲੱਖ ਦਾ ਟਰੈਕਟਰ ਹੈ, ਚਾਰ ਲੱਖ ਦਾ ਕੋਈ ਟਰਾਲਾ ਬਣਾਉਂਦਾ, ਘੱਟੋ ਘੱਟ ਚਾਰ ਪੰਜ ਲੱਖ ਰੁਪਈਆ ਜ਼ਿਮੀਂਦਾਰ ਸ਼ੌਂਕ ਨਾਲ ਲਾ ਦਿੰਦਾ ਟਰਾਲੇ ਤੇ। ਤੇ ਉਹ ਜਦੋਂ ਪੰਦਰਾਂ ਸਤਾਰਾਂ ਲੱਖ ਰੁਪਈਆ ਲਾ ਕੇ ਕਿਸਾਨ ਵੀਰਾਂ ਦਾ ਇਹ ਕਹਿਣਾ ਹੈ ਕਿ ਅਸੀਂ ਰੰਗ ਕਿਸੇ ਤੋਂ ਪੁੱਛ ਕੇ ਕਰਾਵਾਂਗੇ। ਹੁਣ ਇਹ ਵੇਖੋ, ਉਹਨਾਂ ਦਾ ਕਹਿਣਾ ਇਹ ਹੈ, ਇਹ ਮੈਂ ਗੱਲ ਜ਼ਿਮੀਂਦਾਰਾਂ ਦੇ ਕਿਸਾਨ ਵੀਰਾਂ ਦੇ ਸਾਹਮਣੇ ਰੱਖੀ ਸੀ ਕਿ ਅਸੀਂ ਤਾਂ ਰੰਗ ਕਰਨਾ, ਅਸੀਂ ਜੌਨ ਡੀਅਰ ਸ਼ੇਡ ਨਹੀਂ ਕਰਾਂਗੇ, ਕਿਉਂਕਿ ਕੰਪਨੀ ਨੇ ਕਹਿਤਾ ਕਿ ਇਹ ਪੇਟੈਂਟ ਹੈ, ਇਹਨੂੰ ਕਲਰ ਨੂੰ ਤੁਸੀਂ ਕਿਤੇ ਹੋਰ ਨਹੀਂ ਕਰ ਸਕਦੇ। ਤਾਂ ਮੈਂ ਉਹੀ ਗੱਲ ਕਿਸਾਨਾਂ ਸਾਹਮਣੇ ਰੱਖਤੀ ਕਿ ਅਸੀਂ ਜੌਨ ਡੀਅਰ ਨੂੰ ਜੌਨ ਡੀਅਰ ਦੀ ਸ਼ੇਡ ਹੈ ਜਿਹੜੀ, ਉਹਦੀ ਮੈਚਿੰਗ ਅਸੀਂ ਟਰਾਲੀ ਨੂੰ ਨਹੀਂ ਕਰਕੇ ਦੇ ਸਕਦੇ। ਉਹ ਹੁਣ ਜ਼ਿਮੀਂਦਾਰਾਂ ਦਾ ਕਹਿਣਾ ਇਹ ਹੈ ਕਿ ਅਸੀਂ ਚੌਦਾਂ ਪੰਦਰਾਂ ਲੱਖ ਰੁਪਈਆ ਲਾ ਕੇ ਜੌਨ ਡੀਅਰ ਕੰਪਨੀ ਦਾ ਵੀ ਟਰੈਕਟਰ ਲੈ ਕੇ ਟਰਾਲੀ ਅਸੀਂ ਉਸ ਦੇ ਨਾਲ ਦੀ ਕਰਾਵਾਂਗੇ, ਜਾਂ ਹੁਣ ਹਰੇ ਟਰੈਕਟਰ ਦੇ ਮਗਰ ਲਾਲ ਟਰਾਲੀ ਤਾਂ ਨਹੀਂ ਹੋ ਸਕਦੀ।
ਹੁਣ ਜੇ ਜ਼ਿਮੀਂਦਾਰਾਂ ਦਾ ਕਹਿਣਾ ਇਹ ਹੈ ਕਿ ਵੀ ਟਰਾਲੀ ਅਸੀਂ ਹਰੀ ਆਪਦੀ ਮਰਜ਼ੀ ਨਾਲ ਕਰਾਉਂਦੇ ਆ, ਸਟੀਕਰ ਕਿਤੋਂ ਕੰਪਨੀ ਇਹ ਗੂਗਲ ਤੇ ਪਏ ਆ, ਡਾਊਨਲੋਡ ਕਰਕੇ ਲੋਕ ਬਣਾਉਂਦੇ ਆ ਇੱਕ ਮੈਚਿੰਗ ਕਰਨ ਲਈ। ਹੋਰ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਕੰਪਨੀ ਨੂੰ ਜਾਂ ਉਹਦਾ ਨਾਮ ਗਲਤ ਵਰਤ ਰਹੇ ਆ ਜਾਂ ਕਿੱਦਾਂ। ਤੇ ਮੈਂ ਇਹ John Deere company ਨੂੰ ਬੇਨਤੀ ਕਰਦਾ ਕਿ ਇਸ ਮਸਲੇ ਦਾ ਕੋਈ ਹੋਰ ਹੱਲ ਕੱਢਿਆ ਜਾਵੇ, ਕਿਉਂਕਿ ਕਿਸਾਨ ਵੀਰ ਆ John Deere tractor ਨੂੰ ਬਹੁਤ ਜ਼ਿਆਦਾ ਖਰੀਦਦੇ ਆ, ਬਹੁਤ ਚੰਗਾ ਟਰੈਕਟਰ ਆ, ਪਰ ਜਿਹੜਾ ਰੰਗ ਦਾ ਮਸਲਾ, ਰੰਗ ਫਿਰ ਉਸ ਨੂੰ ਉਹਦੇ ਮੁਤਾਬਕ ਹੀ ਕਰਾਇਆ ਜਾਣਾ। ਹੁਣ ਦੇਖੋ, ਜਿਹਦੇ ਕੋਲ ਸਵਰਾਜ ਟਰੈਕਟਰ ਹੈ ਉਹ ਟਰਾਲੀ ਨੂੰ ਰੈੱਡ ਕਲਰ ਕਰਾਉਂਦਾ ਉਦਾਂ ਹੀ, ਜਿਹਦੇ ਕੋਲ ਹੋਲੈਂਡ ਟਰੈਕਟਰ ਹੈ ਉਹ ਉਸ ਟਰਾਲੀ ਨੂੰ ਉਦਾਂ ਦਾ ਨੀਲਾ ਰੰਗ ਕਰਾਊ ਹੋਲੈਂਡ ਦੇ ਨਾਲ ਦਾ। ਉਸੇ ਤਰ੍ਹਾਂ ਲੋਕ John Deere ਨੂੰ ਇਹ ਕਲਰ ਕਰਾਉਂਦੇ ਆ। ਤੇ ਆਪਣਾ ਕੋਈ ਚੱਕਰ ਨਹੀਂ, ਅਸੀਂ ਨਾ ਕਰਾਂਗੇ, ਅਸੀਂ ਤਾਂ ਜਵਾਬ ਹੀ ਦੇਣਾ। ਸਾਨੂੰ ਤਾਂ ਹੁਣ ਪੰਜ ਸੱਤ ਸੌ ਜਿਹੜੀ ਦਿਹਾੜੀ ਪੈਣੀ ਹੁੰਦੀ ਆ ਰੰਗ ਦੇ ਕੰਮ ਦੇ ਵਿੱਚ, ਉਹ ਲੇਬਰ ਦੇ ਵਿੱਚ ਆਪਾਂ ਐਡਾ ਵੱਡਾ ਹਰਜਾਨਾ ਤਾਂ ਨਹੀਂ ਭਰ ਸਕਦੇ ਨਾ। ਤੇ ਹੁਣ ਗੱਲ ਇਹ ਹੈ ਕਿ ਇਹ ਹੁਣ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਿਸਾਨਾਂ ਤੱਕ ਇਹ ਵੀਡੀਓ ਪਹੁੰਚਾਇਓ, ਤੇ ਕਿਸਾਨ ਆ ਜਿਹੜੇ ਇਸ ਨੂੰ ਉਸ ਲੈਵਲ ਤੇ ਗੱਲ ਕਰਨ, John Deere company ਨਾਲ ਗੱਲ ਕਰਨ, ਕਿਸਾਨ ਏਕਤਾ ਇਸ ਪੱਖ ਨੂੰ ਰੱਖੇ। ਹੁਣ ਕਿਸਾਨਾਂ ਦਾ ਕਹਿਣਾ ਇਹ ਹੈ ਕਿ ਅਸੀਂ ਪੰਦਰਾਂ ਲੱਖ ਸਤਾਰਾਂ ਲੱਖ ਰੁਪਈਆ ਲਾ ਕੇ ਅਸੀਂ ਉਹਨੂੰ ਰੰਗ ਪਿੱਛੇ ਇਸ ਤਰ੍ਹਾਂ ਦਾ ਰੰਗ ਕਿਵੇਂ ਕਰਾ ਸਕਦੇ ਹਾਂ? ਵੀ ਰੰਗ ਤਾਂ ਅਕਸਰ ਟਰੈਕਟਰ ਦੇ ਨਾਲ ਦਾ ਹੀ ਕਰਾਉਣਾ ਪੈਂਦਾ, ਤੇ ਆਪਾਂ ਉਸ ਦੇ ਵਿੱਚ ਜੋ John Deere ਨਾਲ ਦਾ ਰੰਗ ਕਰਿਆ ਉਹਦੇ ਵਿੱਚ ਆਪਾਂ ਉਸ ਨੂੰ ਇਹ ਨਹੀਂ ਲਿਖਿਆ ਉੱਤੇ ਕਿ ਮੇਡ ਇਨ John Deere ਜਾਂ John Deere ਦੁਆਰਾ ਬਣਾਈ ਗਈ ਹੈ ਜਾਂ ਕੁਝ ਵੀ ਹੈ, ਕਿਉਂਕਿ ਕੰਪਨੀ ਦਾ ਕਹਿਣਾ ਇਹ ਹੈ ਕਿ ਲੋਕਾਂ ਨੂੰ ਭੁਲੇਖਾ ਪੈਂਦਾ, ਸਾਡਾ ਜਿਹੜਾ ਇਹ ਕਲਰ ਹੈ ਇਹ ਤੁਸੀਂ ਟਰਾਲੀ ਨੂੰ ਨਹੀਂ ਕਰ ਸਕਦੇ, ਲੋਕ ਲੋਕ ਗੁੰਮਰਾਹ ਹੁੰਦੇ ਹਨ ਕਿ ਇਹ ਸ਼ਾਇਦ John Deere company ਦੀ ਟਰਾਲੀ ਹੈ। ਤੇ ਮੈਂ ਬੇਨਤੀ ਕਰਦਾ ਕਿਸਾਨ ਵੀਰਾਂ ਨੂੰ ਕਿ ਅੱਗੇ ਤੋਂ ਇਹ ਮਤ ਸੋਚੋ ਕਿ ਵੀ ਤੁਹਾਡੇ ਕੋਲ ਟਰੈਕਟਰ John Deere ਦਾ ਤੁਸੀਂ ਪੰਦਰਾਂ ਲੱਖ ਸਤਾਰਾਂ ਲੱਖ ਟਰਾਲੀ ਸਮੇਤ ਲਾਇਆ ਜਾਂ ਅਠਾਰਾਂ ਲੱਖ ਤੁਸੀਂ ਰੁਪਈਆ ਲਾ ਕੇ ਰੰਗ ਵੀ ਤੁਸੀਂ ਮਰਜ਼ੀ ਦਾ ਕਰਾ ਲਓਗੇ। ਤੁਸੀਂ ਟਰੈਕਟਰ John Deere ਲੈ ਸਕਦੇ ਹੋ, ਪਰ ਉਹਦੇ ਮਗਰ ਜਿਹੜੀ ਟਰਾਲੀ ਹੈ ਉਸ ਨੂੰ John Deere ਰੰਗ ਨਹੀਂ ਕਰਾ ਸਕਦੇ। ਇਹ ਕੰਪਨੀ ਵੱਲੋਂ ਸਖਤ ਹਦਾਇਤਾਂ ਦੇਤੀਆਂ, ਹਰ ਇੱਕ ਪੇਂਟਰ ਨੂੰ, ਹਰ ਇੱਕ ਮਿਸਤਰੀ ਨੂੰ ਇਹ ਲੈਟਰ ਪਹੁੰਚ ਵੀ ਰਿਹਾ, ਤੇ ਜਿੰਨਾ ਜਿੰਨਾ ਕੋਲੇ ਪਹੁੰਚ ਰਿਹਾ ਤੁਸੀਂ ਜ਼ਰੂਰ ਦੱਸਿਓ। ਫਿਰ ਉਸ ਤੋਂ ਬਾਅਦ ਮੈਂ ਮੇਰੇ ਕੋਲ ਇਹ ਬਾਰ੍ਹਵੇਂ ਮਹੀਨੇ 'ਚ ਮੇਲ ਆਉਂਦੀ ਹੈ, ਤੇ ਉਸ ਤੋਂ ਬਾਅਦ ਮੈਂ ਧਿਆਨ ਨਹੀਂ ਕਰਿਆ, ਫਿਰ ਮੈਨੂੰ ਡਾਕ ਦੁਆਰਾ ਲੈਟਰ ਆਉਂਦਾ। ਫਿਰ ਮੈਂ ਦੋ ਚਾਰ ਦਿਨਾਂ ਦੇ ਅੰਦਰ ਅੰਦਰ ਹੀ ਐਡਵੋਕੇਟ ਸਾਹਿਬ ਤੋਂ ਉਹਨਾਂ ਨੂੰ ਇਹ ਜਵਾਬ ਦਵਾਇਆ ਕਿ ਇਹਦੇ ਵਿੱਚ ਸਾਡਾ ਕੋਈ ਰੋਲ ਨਹੀਂ, ਜੋ ਜ਼ਿਮੀਂਦਾਰ ਆ ਕਿਸਾਨ ਉਹ ਰੰਗ ਵੀ ਲਿਆ ਕੇ ਦਿੰਦਾ, ਉਹੀ ਅੱਗੋਂ ਸਟੀਕਰ ਲਵਾਉਂਦਾ, ਸਾਡਾ ਸਿਰਫ ਪੇਂਟ ਕਰਨ ਦਾ ਕੰਮ ਆ। ਜੇ ਕੰਪਨੀ ਕਹਿੰਦੀ ਆ ਤਾਂ ਅਸੀਂ ਪੇਂਟ ਨਹੀਂ ਕਰਾਂਗੇ। ਪਰ ਗੱਲ ਹੁਣ ਕਿਸਾਨਾਂ ਤੇ ਆ ਚੁੱਕੀ ਆ ਵੀ ਕਿਸਾਨ ਹੁਣ ਇਸ ਗੱਲ ਨੂੰ ਅੱਗੇ ਰੱਖਣ ਕੰਪਨੀ ਦੇ ਕਿ ਜੇਕਰ ਉਹ ਇੰਨਾ ਮਹਿੰਗਾ ਟਰੈਕਟਰ ਵੀ ਲੈਂਦੇ ਹਨ ਤਾਂ ਟਰਾਲੀ ਦੇ ਰੰਗ ਦਾ ਕੋਈ ਹੋਰ ਹੱਲ ਕੀਤਾ ਜਾਵੇ, ਇਹਦੇ ਤੇ ਇਤਰਾਜ਼ ਨਾ ਕੀਤਾ ਜਾਵੇ, ਕਿਉਂਕਿ ਸਾਰੇ ਕੰਪਨੀਆਂ ਦੇ ਜਿਹੜੇ ਟਰੈਕਟਰ ਹੈ ਉਹਦੇ ਮੁਤਾਬਕ ਹੀ ਟਰਾਲੀ ਨੂੰ ਰੰਗ ਹੁੰਦਾ। ਤੇ ਜਿਹੜੇ ਟਰਾਲੀਆਂ ਬਣਾਉਣ ਵਾਲੇ ਆ ਉਹ ਵੀ ਇਸ ਮਸਲੇ 'ਚ ਧਿਆਨ ਦੇ ਦੇਣ, ਕਿਉਂਕਿ ਜਦ ਮੈਂ ਇਹ ਵਕੀਲ ਐਡਵੋਕੇਟ ਦੁਆਰਾ ਮੈਂ ਇਹ ਜਵਾਬ ਦੇਤਾ ਕੰਪਨੀ ਨੂੰ, ਉਸ ਤੋਂ ਬਾਅਦ ਉਹਨਾਂ ਨੇ ਕੀ ਕਰਿਆ, ਸੱਤ ਪੋਸਟਾਂ ਅੱਠ ਡਿਲੀਟ ਕੀਤੀਆਂ ਜੋ ਕਿਸੇ ਹੋਰ ਆਈਡੀ ਤੋਂ ਵੀ ਪਾਈਆਂ ਸੀ, ਮੈਨੂੰ ਟੈਗ ਕਰਕੇ ਪਾਈਆਂ ਸੀ। ਉਹ ਡਿਲੀਟ ਤਾਂ ਕਰੀਆਂ ਕਰੀਆਂ, ਨਾਲ ਜਿਹੜਾ ਮੇਰਾ ਪੇਜ ਸੀ ਪੱਚੀ ਸਤਾਈ ਹਜ਼ਾਰ ਫੋਲੋਵਰ ਵਾਲਾ ਪੇਜ ਸੀਗਾ ਇੰਸਟਾਗ੍ਰਾਮ ਦਾ, ਜਿਹਦੇ 'ਚ ਐਗਰੀਕਲਚਰ ਸੰਬੰਧੀ ਵੀਡੀਓ ਪੈਂਦੀਆਂ ਸੀ, ਉਹ ਪੇਜ ਵੀ ਡਿਲੀਟ ਹੋ ਗਿਆ। ਉਹ ਪੇਜ ਤੁਸੀਂ ਸਰਚ ਕਰਕੇ ਦੇਖੋਗੇ, ਰਿਕਵਰ ਮੈਂ ਕਰਾਣਾ ਦਿੱਤਾ, ਜੇ ਪੇਜ ਮਿਲ ਗਿਆ ਤਾਂ ਠੀਕ ਹੈ, ਨਹੀਂ ਤਾਂ ਉਹਦਾ ਵੀ ਚਲੋ ਕੋਈ ਚੱਕਰ ਨਹੀਂ, ਕਿਉਂਕਿ ਆਪਾਂ ਕੋਈ ਸੋਸ਼ਲ ਮੀਡੀਆ ਤੋਂ ਪੈਸੇ ਨਹੀਂ ਕਮਾਉਂਦੇ, ਨਾ ਆਪਾਂ ਫੇਸਬੁੱਕ ਤੋਂ ਕੋਈ ਕਮਾਉਂਦੇ ਆ, ਨਾ YouTube ਤੋਂ, ਨਾ ਇੰਸਟਾਗ੍ਰਾਮ ਤੋਂ, ਕਿਉਂਕਿ ਆਪਾਂ ਐਗਰੀਕਲਚਰ ਸੰਬੰਧੀ ਵੀਡੀਓ ਪਾਉਂਦੇ ਆ। ਆਪਣੇ ਕੋਲ ਵੈਸੇ ਹੀ ਕੰਮ ਬਹੁਤ, ਆਪਾਂ ਜ਼ਿਆਦਾ YouTube ਦੀ ਕਮਾਈ ਦੇ ਸਿਰ ਤੇ ਨਹੀਂ ਬੈਠੇ। ਤੇ ਪਰ ਮੇਨ ਗੱਲ ਇਹ ਹੈ ਕਿ ਤੁਹਾਡੀ ਆਈਡੀਆਂ ਵੀ ਜਾ ਸਕਦੀਆਂ, ਤੁਹਾਡੇ ਪੇਜ ਵੀ ਡਿਲੀਟ ਹੋ ਸਕਦੇ ਆ ਤੇ ਕੋਈ ਹੋਰ ਵੀ ਵੱਡਾ ਐਕਸ਼ਨ ਹੋ ਸਕਦਾ, ਕਿਉਂਕਿ ਵੀਡੀਓ ਦੇ ਵਿੱਚ, ਇਹਦੇ 'ਚ ਮੇਲ ਦੇ ਵਿੱਚ ਇਹ ਦੱਸਿਆ ਗਿਆ ਕਿ ਜੇਕਰ ਤੁਸੀਂ ਗੌਰ ਨਹੀਂ ਕਰ ਰਹੇ ਤਾਂ ਤੁਹਾਨੂੰ ਇਹ ਜਵਾਬ ਕੋਰਟ ਦੇ ਵਿੱਚ ਦੇਣਾ ਪੈ ਸਕਦਾ। ਤੇ ਜਿਨ੍ਹਾਂ ਵੱਲੋਂ ਇਹ ਆਪਣੇ ਲੈਟਰ ਆਇਆ, ਉਹ ਮੈਂ ਸਕਰੀਨ ਤੇ ਨਾਲ ਵੀ ਦੇ ਦਿੰਦਾ, ਉਸ ਐਡਰੈਸ ਤੇ ਪੂਨੇ ਦਾ ਐਡਰੈਸ ਲਿਖਿਆ, ਉੱਥੋਂ ਇਹ ਆਇਆ। ਕਿਸਾਨ ਵੀਰੋ, ਵੀ ਇਹਦਾ ਹੱਲ ਤੁਸੀਂ ਦੱਸੋ ਵੀ ਇਹ ਗੱਲ ਸਹੀ ਹੈ ਜਾਂ ਨਹੀਂ। ਜੇ ਸਹੀ ਹੈ ਤਾਂ ਵੀ ਦੱਸੋ, ਜੇ ਗਲਤ ਹੈ ਤਾਂ ਵੀ ਕੰਪਨੀ ਤੱਕ ਤੁਸੀਂ ਕਰ ਸਕਦੇ ਹੋ ਪਹੁੰਚ, ਏਜੰਸੀਆਂ 'ਚ ਗੱਲ ਕਰੋ ਟਰੈਕਟਰਾਂ ਦੇ 'ਚ, ਉਹ ਅੱਗੇ ਗੱਲ ਕਰਨ, ਜਾਂ ਤੁਸੀਂ ਮੇਲ ਕਰ ਸਕਦੇ ਹੋ, ਵੈਬਸਾਈਟ ਤੇ ਜਾ ਕੇ ਕੋਈ ਗੱਲ ਕਰ ਸਕਦੇ ਹੋ। ਤਾਂ ਉਹਨਾਂ ਨੂੰ ਦੱਸੋ ਕਿ ਇਹ ਰੰਗ ਕਰਨ ਵਾਲਾ ਮਸਲਾ ਹੈ, ਇਹ ਏਡਾ ਵੱਡਾ ਕੋਈ ਮਸਲਾ ਨਹੀਂ ਹੁੰਦਾ ਤੇ ਇਹਨੂੰ ਥੋੜਾ ਜਿਹਾ ਵਿਚਾਰਿਆ ਜਾਵੇ, ਬਦਲਿਆ ਜਾਵੇ। ਕਿਉਂਕਿ ਦੇਖੋ ਹੁਣ ਇਹ ਗੱਲ ਵਾਰ-ਵਾਰ ਆ ਰਹੀ ਹੈ, ਮੈਂ ਆਹ ਵੀਡੀਓ ਪਾਉਣੀ ਨਹੀਂ ਸੀ, ਕੁਝ ਦਿਨ ਪਹਿਲਾਂ ਦੇ ਹੋ ਗਿਆ। ਮੈਂ ਵੀਡੀਓ ਪਾਉਣ ਦਾ ਮੇਰਾ ਮਕਸਦ ਇਹ ਹੈ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਕੋਈ ਪੰਜ ਚਾਰ ਸੌ ਦਿਹਾੜੀ ਕਰਨ ਵਾਲਾ ਪੇਂਟਰ ਉਹ ਵੀ ਨਾ ਰਗੜਿਆ ਜਾਵੇ, ਟਰਾਲੀਆਂ ਬਣਾਉਣ ਵਾਲਾ ਮਿਸਤਰੀ ਉਹਦੇ ਤੇ ਵੀ ਨਾ ਕੋਈ ਐਕਸ਼ਨ ਆ ਜਾਵੇ, ਕਿਉਂਕਿ ਵਰਕਸ਼ਾਪ ਦਾ ਨਾਂ ਲਿਖਿਆ ਹੁੰਦਾ। ਜੌਂਡੀਅਰ ਸ਼ੇਡ ਤੋਂ ਥੋੜਾ ਜਿਹਾ ਆਪਦਾ ਵੀ ਕਿਨਾਰਾ ਕਰੋ, ਜੌਂਡੀਅਰ ਦਾ ਜਿਹੜਾ ਕਲਰ ਆ ਉਹ ਤੁਸੀਂ ਯੂਜ਼ ਨਾ ਕਰੋ, ਕਿਉਂਕਿ ਕੰਪਨੀ ਵੱਲੋਂ ਕਿਹਾ ਗਿਆ ਇਹ ਪੇਟੈਂਟ ਕਲਰ ਆ, ਇਹਨੂੰ ਸਿਰਫ ਜੌਂਡੀਅਰ ਕੰਪਨੀ ਯੂਜ਼ ਕਰ ਸਕਦੀ ਹੈ, ਤੁਸੀਂ ਨਹੀਂ ਕਰ ਸਕਦੇ। ਪਰ ਗੱਲ ਇਹ ਵੀ ਹੈ ਕਿ ਵੱਡੀਆਂ ਨਾਮੀ ਵਰਕਸ਼ਾਪਾਂ, ਜਿਨ੍ਹਾਂ ਦਾ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਸਾਰੇ ਜਾਣਦੇ, ਸਭ ਤੋਂ ਮਸ਼ਹੂਰ ਪੰਜਾਬ ਦੀ ਜਿਹੜੀ ਟਰਾਲੀਆਂ ਵਾਲੀ ਕੰਪਨੀ ਆ, ਟਰਾਲੀਆਂ ਬਣਾਉਂਦੇ ਵੀ ਆ, ਵਰਕਸ਼ਾਪ ਆ ਬਹੁਤ ਵੱਡੀ, ਉਹਨਾਂ ਦੇ ਤੁਸੀਂ ਵੇਖੋਗੇ YouTube ਤੇ ਕੱਢ ਕੇ ਵੀਡੀਓ ਤਾਂ ਇੰਨੀਆਂ ਵੀਡੀਓ ਜੌਂਡੀਅਰ ਦਾ ਨਾਂ ਲੈ ਕੇ ਵੀ ਬਣਾਈਆਂ ਹੋਈਆਂ ਤੇ ਬਕਾਇਦਾ ਇਹ ਵੀ ਕਿਹਾ ਹੋਇਆ ਕਿ ਟਰਾਲੀ ਜੌਂਡੀਅਰ ਦੇ ਨਾਲ ਦੀ ਆ, ਇਹ ਸ਼ੇਡ ਹੋਈ ਹੈ। ਉਹਨਾਂ ਤੇ ਕੋਈ ਕਿਸੇ ਤਰ੍ਹਾਂ ਦਾ ਹਜੇ ਕੋਈ ਐਕਸ਼ਨ ਨਹੀਂ ਹੋਇਆ ਤੇ ਆਪਣਾ ਸਿਰਫ ਰੰਗ ਦਾ ਕੰਮ ਹੈ। ਤੇ ਆਪਾਂ ਨੂੰ ਇਹ ਛੇ ਪੇਜਾਂ ਦਾ ਨੋਟਿਸ ਇਹਨਾਂ ਨੇ ਕੱਢਤਾ, ਜਵਾਬ ਮੇਲ ਦੁਆਰਾ ਦੇਤਾ, ਆਪਣੇ ਵਿਚਾਰ ਵੀ ਦੱਸਤੇ, ਫਿਰ ਵੀ ਪੇਜ ਡਿਲੀਟ ਹੋਏ ਆ। ਇਹਦਾ ਕੀ ਕਾਰਨ ਆ ਇਹ ਮੈਂ ਕੁਝ ਨਹੀਂ ਕਹਿ ਸਕਦਾ, ਕੰਪਨੀ ਨੇ ਡਿਲੀਟ ਕਰਾਇਆ ਜਾਂ ਕੁਝ ਵੀ, ਕਿਉਂਕਿ ਪੋਸਟਾਂ ਡਿਲੀਟ ਹੁੰਦੀਆਂ, ਸੱਤ ਅੱਠ ਮੇਰੇ ਕੋਲ ਰਿਮੂਵ ਦੇ ਨੋਟੀਫਿਕੇਸ਼ਨ ਆਉਂਦੇ ਆ ਕਿ ਤੁਹਾਡੀਆਂ ਪੋਸਟਾਂ ਅਸੀਂ ਜਿਹੜੀਆਂ ਤੁਹਾਡੀਆਂ ਪੋਸਟਾਂ ਇਹ ਡਿਲੀਟ ਕਰਵਾਤੀਆਂ ਤੇ ਨਾਲ ਦੀ ਨਾਲ ਪੇਜ ਡਿਲੀਟ ਹੋ ਜਾਂਦਾ। ਸੋ ਮੈਂ ਬੇਨਤੀ ਕਰਦਾ ਕਿ ਇਹਨਾਂ ਨੇ ਲਿਖਿਆ ਆ, ਮੇਰਾ ਜਵਾਬ ਆ ਜਿਹੜਾ ਮੈਂ ਥੋੜੀ ਦੇਰ ਲਈ ਸਕਰੀਨ ਤੇ ਦਿਖਾ ਦਿੰਦਾ, ਵਕੀਲ ਦੁਆਰਾ ਵੀ ਦਵਾਇਆ ਗਿਆ ਤੇ ਇਹ ਮਸਲਾ ਜ਼ਿਆਦਾ ਵੀ ਵਿਗੜ ਸਕਦਾ, ਕਿਉਂਕਿ ਹਰ ਕਿਸਾਨ ਵੀਰ ਆਪਣੇ ਪੰਜਾਬ ਦੇ ਵਿੱਚ John Deere company ਦੇ ਟਰੈਕਟਰ ਬਹੁਤ ਹਨ, ਲੋਕ ਵਰਤਦੇ ਹਨ, ਬਹੁਤ ਵਧੀਆ ਕੰਪਨੀ ਦੇ ਟਰੈਕਟਰ ਆ, ਪਰ ਰੰਗ ਦੇ ਵਿੱਚ ਤੁਹਾਡੀ ਮਰਜ਼ੀ ਨਹੀਂ ਚੱਲ ਸਕਦੀ। ਜੇਕਰ ਤੁਹਾਡੇ ਕੋਲ ਤੇਰਾਂ ਲੱਖ ਤੋਂ ਉੱਤੇ ਟਰੈਕਟਰ ਆ, ਚਾਰ ਲੱਖ ਦੀ ਤੁਸੀਂ ਟਰਾਲੀ ਬਣਵਾ ਲਈ ਜੋਨਡੀਅਰ ਟਰੈਕਟਰ ਮਗਰ, ਪਰ ਰੰਗ ਤੁਸੀਂ ਆਪਣੀ ਮਰਜ਼ੀ ਨਾਲ ਉਹਨੂੰ ਨਹੀਂ ਕਰਾ ਸਕਦੇ। ਇਹ ਕੰਪਨੀ ਨੇ ਕਹਿ ਦਿੱਤਾ ਵੀ ਰੰਗ ਤੁਸੀਂ ਨਹੀਂ ਕਰਾ ਸਕਦੇ। ਹੁਣ ਤੁਸੀਂ ਆਪਣਾ ਵਿਚਾਰ ਜ਼ਰੂਰ ਦਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ, ਤੇ ਹਰ ਪੇਂਟਰ, ਹਰ ਕਿਸਾਨ ਤੇ ਹਰ ਮਿਸਤਰੀ ਵੀਰ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤੇ ਇਸ ਮਸਲੇ ਨੂੰ ਕਿਸਾਨੀ ਯੂਨੀਅਨ ਦੁਆਰਾ ਅੱਗੇ ਰੱਖੋ ਜਾਂ ਕੰਪਨੀ ਨਾਲ ਤੁਸੀਂ ਪਹੁੰਚ ਕਰੋ, ਕਿਉਂਕਿ ਸਾਡਾ ਤਾਂ ਬਸ ਹੁਣ ਰੋਲ ਖਤਮ ਆ। ਸਾਨੂੰ ਤਾਂ ਕੰਪਨੀ ਨੇ ਕਹਿਤਾ ਕਿ ਤੁਸੀਂ ਪੇਂਟ ਨਹੀਂ ਕਰਨਾ, ਜੋਨਡੀਅਰ ਕਲਰ ਜਿਹੜਾ ਮੈਚਿੰਗ ਆ ਉਹ ਨਹੀਂ ਕਰਨੀ, ਤਾਂ ਅਸੀਂ ਨਾ ਕਰਾਂਗੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਪਰ ਇਹ ਮਸਲਾ ਇੱਥੇ ਹੱਲ ਹੋਣਾ ਨਹੀਂ, ਤਾਂ ਕਿ ਕਿਸੇ ਦਾ ਵੀ ਨੁਕਸਾਨ ਹੋ ਸਕਦਾ, ਇਹਦੇ ਤੇ ਕੋਈ ਵੀ ਐਕਸ਼ਨ ਹੋ ਸਕਦਾ। ਕੰਪਨੀ ਨੇ ਕਹਿਤਾ ਕਿ ਤੁਸੀਂ ਜੋਨਡੀਅਰ ਸ਼ੇਡ ਨਹੀਂ ਯੂਜ਼ ਕਰ ਸਕਦੇ, ਤੇ ਹੁਣ ਤੁਸੀਂ ਵੀ ਆਪਦਾ ਵਿਚਾਰ ਲਓ। ਹੋਰ ਜਿਹੜਾ ਕਲਰ ਪੇਂਟ ਕਰਨਾ ਉਹ ਅਸੀਂ ਕਰ ਦਿਆਂਗੇ, ਕਿਉਂਕਿ ਅਸੀਂ ਤਾਂ ਮਸਾਂ ਬਿਲਕੁਲ ਇਹ ਯਾਨੀ ਕਿ ਜਾਨ ਛੁਡਾਈ ਹੈ ਇੱਕ ਹਿਸਾਬ ਦੀ। ਕੰਪਨੀ ਨੂੰ ਕਹਿ ਕੇ ਪੇਜ ਦਾ ਵੀ ਨੁਕਸਾਨ ਕਰਾਇਆ। ਪੇਜ ਦਾ ਮੈਂ ਨਹੀਂ ਕਹਿ ਸਕਦਾ ਕਿ ਕਿੰਨਾ ਵੱਲੋਂ ਡਿਲੀਟ ਹੋਇਆ, ਪਰ ਵੀਡੀਓ ਰਿਮੂਵ ਹੁੰਦੀ ਗਈ ਤੇ ਪੇਜ ਡਿਲੀਟ ਹੁੰਦਾ ਗਿਆ। ਤੁਸੀਂ ਸਰਚ ਕਰਕੇ ਦੇਖ ਸਕਦੇ ਹੋ। ਰਿਕਵਰ ਮੈਂ ਕਰਾਣਾ ਦਿੱਤਾ, ਪਰ ਹਾਲੇ ਤੱਕ ਪੇਜ ਆ ਨਹੀਂ ਰਿਹਾ। Dev Painter gobindgarh ਦੇ ਨਾਂ ਤੇ ਇੰਸਟਾਗ੍ਰਾਮ ਪੇਜ ਸੀ ਤੇ ਉਹਦੇ 'ਚ ਗ੍ਰੀਨ ਕਲਰ ਦਾ ਲੋਗੋ ਲੱਗਿਆ ਸੀ, ਜੋ ਕਿ ਹੁਣ ਹੈ ਨਹੀਂ। ਪੰਦਰਾਂ ਸੌ ਦੇ ਉੱਤੇ ਦੋ ਹਜ਼ਾਰ ਦੇ ਨੇੜੇ ਪੋਸਟਾਂ ਵੀ ਸੀ ਆਪਣੇ ਐਗਰੀਕਲਚਰ ਸੰਬੰਧੀ। ਤੋ ਤੁਸੀਂ ਆਪਣਾ ਨੁਕਸਾਨ ਨਾ ਕਰਾ ਲਿਓ ਪੇਂਟ ਕਰਾ ਕੇ। ਟਰੈਕਟਰ ਭਾਵੇਂ ਤੁਹਾਡੇ ਕੋਲ ਜੋਨਡੀਅਰ ਹੈ, ਪਰ ਕਲਰ ਤੁਸੀਂ ਜੋਨਡੀਅਰ ਵਾਲਾ ਨਹੀਂ ਕਰਾ ਸਕਦੇ। ਹਰ ਕਿਸਾਨ ਤੱਕ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣੀ ਰਾਏ ਜ਼ਰੂਰ ਦਿਓ, ਤੇ ਇਹ ਆਪਣੇ ਆਪਣੇ ਵਿਚਾਰ ਤੁਸੀਂ ਜੋਨਡੀਅਰ ਕੰਪਨੀ ਨਾਲ ਜਾਂ ਕਿਸਾਨ ਏਕਤਾ ਨਾਲ, ਯੂਨੀਅਨ ਨਾਲ ਤੁਸੀਂ ਆਪਣਾ ਵਿਚਾਰ ਜ਼ਰੂਰ ਰੱਖੋ ਤੇ ਇਸ ਮਸਲੇ ਦਾ ਕੋਈ ਢੁਕਵਾਂ ਹੱਲ ਕੱਢੋ। ਨਹੀਂ ਤਾਂ ਕਿਉਂਕਿ ਦੇਖੋ ਪੇਂਟ ਵਾਲਾ ਕੋਈ ਵੱਡਾ ਮਸਲਾ ਨਹੀਂ। ਹੁਣ ਤੁਸੀਂ ਸਤਾਰਾਂ ਅਠਾਰਾਂ ਲੱਖ ਰੁਪਈਆ ਲਾ ਕੇ ਟਰੈਕਟਰ ਵੱਡਾ ਲੈ ਕੇ ਟਰਾਲੀ ਬਣਾ ਕੇ, ਪਰ ਪੇਂਟ ਤੁਸੀਂ ਆਪਦੀ ਮਰਜ਼ੀ ਦਾ ਨਹੀਂ ਕਰਾ ਸਕਦੇ, ਕਿਉਂਕਿ ਜੋਨਡੀਅਰ ਕੰਪਨੀ ਨੇ ਰੋਕ ਦਿੱਤਾ। ਹੋਰ ਕਿਸੇ ਤੁਸੀਂ ਟਰੈਕਟਰ ਦੇ ਨਾਲ ਦਾ ਰੰਗ ਕਰਾ ਸਕਦੇ ਹੋ, ਪਰ ਜੋਨਡੀਅਰ ਦੇ ਟਰੈਕਟਰ ਨਾਲ ਦਾ ਪੇਂਟ ਤੁਸੀਂ ਆਪਣੀ ਟਰਾਲੀ ਨੂੰ ਨਹੀਂ ਕਰਾ ਸਕਦੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।